ਇਤਿਹਾਸ ਕਹਿੰਦਾ ਵਿਸਾਖੀ ਦਾ ਦਿਹਾੜਾ ਸੀ ਜਦੋਂ ਆਖਿਆ ਸੀ ਕਿ ਬਾਬਾ ਵਸੈ ਗ੍ਰਾਮ ਬਕਾਲੇ। ਫਿਰ ਉਹ ਵਿਸਾਖੀ ਜਦੋਂ ਮੇਰੇ ਸਤਿਗੁਰਾਂ ਨੇ, ਕਲਗੀਆਂ ਵਾਲੇ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਆਪਾਂ ਅੱਗੇ ਚਲੇ ਜਾਈਏ, ਪੂਰੇ 100 ਵਰ੍ਹਿਆਂ ਤੋਂ ਬਾਅਦ ਵਿਸਾਖੀ ਆਉਂਦੀ ਹੈ। ਗੱਲ ਨੂੰ ਨੋਟ ਰੱਖਿਓ ਕਿ ਸਾਡਾ ਖਾਲਸਾ ਰਾਜ ਆਰੰਭ ਕਿੱਥੋਂ ਹੁੰਦਾ ਹੈ, ਖਾਲਸਾ ਰਾਜ ਕਾਇਮ ਕਦੋਂ ਹੁੰਦਾ ਹੈ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹੜਾ ਰਣਜੀਤ ਸਿੰਘ ਸੀ, ਉਹ ਸ਼ੇਰੇ ਪੰਜਾਬ ਕਦੋਂ ਬਣਦਾ ਹੈ? ਉਹ ਵੀ 1799 ਦੀ ਵਿਸਾਖੀ ਨੂੰ। ਪੂਰੇ 100 ਸਾਲ ਬਾਅਦ ਰਣਜੀਤ ਸਿੰਘ ਤਖਤ ਤੇ ਬਹਿੰਦਾ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਣਦਾ ਹੈ। ਬਾਬਾ ਸਾਹਿਬ ਸਿੰਘ ਬੇਦੀ ਊਨੇ ਵਾਲੇ ਚੰਦਨ ਦਾ ਟਿੱਕਾ ਦੇ ਕੇ ਪੰਜਾਬ ਦੀ ਪੱਗ, ਪੰਜਾਬ ਦਾ ਤਾਜ ਸਿਰ ਦੇ ਉੱਤੇ ਰੱਖਦੇ ਨੇ। ਵਿਸਾਖੀਆਂ ਬਹੁਤ ਆਈਆਂ। 13 ਅਪ੍ਰੈਲ 1919 ਦੀ ਵਿਸਾਖੀ ਦਾ ਜ਼ਿਕਰ ਅਸੀਂ ਅਕਸਰ ਪੜ੍ਹਦੇ ਹਾਂ। 13 ਅਪ੍ਰੈਲ 1978 ਦੀ ਵਿਸਾਖੀ ਦਾ ਜ਼ਿਕਰ ਆਪਾਂ ਪੜ੍ਹਦੇ ਹਾਂ। ਵਿਸਾਖੀਆਂ ਦਾ ਵੱਖਰੋ ਵੱਖਰਾ ਇਤਿਹਾਸ ਹੈ, ਪਰ ਅੱਜ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ 33 ਕੁ ਵਰ੍ਹਿਆਂ ਦੀ ਉਮਰ ਦੇ ਵਿੱਚ ਇਹ ਵਿਸਾਖੀ ਵਿਸ਼ੇਸ਼ ਕਰਕੇ ਜਿਹੜੀ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਆਰੰਭ ਹੋਈ, ਜਿਹੜੀ ਵਿਸਾਖੀ ਹਰ ਵਰ੍ਹੇ ਮਨਾਉਣ ਵਾਸਤੇ ਭਾਈ ਪਾਰੋ ਜੀ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਬੇਨਤੀ ਕੀਤੀ ਸੀ, ਇੱਕ ਵੱਡੀ ਪੁੱਛ ਦੇ ਵਿੱਚ, ਮੰਗ ਦੇ ਵਿੱਚ ਆਖਿਆ ਸੀ, ਸਤਿਗੁਰੂ, ਜੇ ਤਰੁੱਠੇ ਹੋ, ਜੇ ਕਿਰਪਾ ਕਰਨ ਲੱਗੇ ਹੋ ਤੇ ਮਹਾਰਾਜ ਪੱਕਾ ਕਰ ਦਿਓ ਕਿ ਹਰ ਸਾਲ ਗੁਰੂ ਘਰ ਦੇ ਵਿੱਚ ਵਿਸਾਖੀ ਮਨਾਈ ਜਾਣ ਲੱਗੇ। ਉਹ ਵਿਸਾਖੀ ਫਿਰ ਜਦੋਂ 1699 ਦੀ ਆ ਰਹੀ ਹੈ, ਇਸ ਵਾਰ ਵਿਸ਼ੇਸ਼ ਹੋਵੇਗੀ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਲਿਖ ਕੇ ਕਾਗਜ਼ ਤੇ ਕਲਮ ਪੂਰੇ ਹਿੰਦੁਸਤਾਨ ਵਿੱਚ ਵਸਦੇ ਨਾਨਕ ਨਾਮ ਲੇਵਾ ਗੁਰਸਿੱਖਾਂ ਨੂੰ ਜੋ ਚਿੱਠੀਆਂ, ਜੋ ਪੱਤਰ, ਜੋ ਹੁਕਮਨਾਮੇ, ਜੋ ਸੁਨੇਹੇ ਘੱਲੇ ਨੇ, ਉਹਦਾ ਜ਼ਿਕਰ ਮੇਰੇ ਢਾਡੀ ਸਾਥੀ ਆ ਕਵਿਤਾ ਦੀ ਜ਼ਬਾਨੀ ਆਇਓ।
ਵਿਸਾਖੀ ਦਾ ਓ ਛੇਤੀ ਆਉਣਾ ਚੱਲ ਜੀ। ਆ ਸਾਹਿਬ ਮਨਾਉਣਾ ਪੁਰਬ ਵਿਸਾਖੀ ਦਾ ਓ ਛੇਤੀ ਆਉਣਾ ਚੱਲ ਜੀ।
ਉਹ ਚੜ੍ਹ ਪਿਆ ਚੇਤ ਤੇ ਬਸੰਤ ਆ ਗਈ, ਬੱਦਲੀ ਬਹਾਰ ਜੀ।
ਹੋ ਮਹਿਕ ਪਈ ਆਨੰਦਪੁਰੀ ਬਾਗ ਫੁੱਲਾਂ ਦੇ, ਨਿਖਰੀ ਨੁਹਾਰ ਜੀ।
ਹੋ ਚੜ੍ਹ ਪਿਆ ਚੇਤ ਤੇ ਬਸੰਤ ਆ ਗਈ, ਬੱਦਲੀ ਬਹਾਰ ਜੀ।
ਓ ਮਹਿਕ ਪਈ ਆਨੰਦਪੁਰੀ ਬਾਗ ਫੁੱਲਾਂ ਦੇ, ਨਿਖਰੀ ਨੁਹਾਰ ਜੀ।
ਅਸਾਂ ਹੈ ਮਨਾਉਣਾ ਪੁਰਬ ਵਿਸਾਖੀ ਦਾ, ਅਸਾਂ ਹੈ ਮਨਾਉਣਾ ਪੁਰਬ ਵਿਸਾਖੀ ਦਾ, ਛੇਤੀ ਆਉਣਾ ਚੱਲ ਜੀ।
ਹੋ ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ
ਸੰਗਤਾਂ ਦੇ ਵੱਲ ਜੀ।
ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ
ਸੰਗਤਾਂ ਦੇ ਵੱਲ ਜੀ।
ਉਹ ਨਾਨਕ ਦੇ ਲਾਏ ਸਿੱਖੀ ਵਾਲੇ ਬੂਟੇ ਨੂੰ ਪਾਣੀ ਹੋਰ ਪਾਉਣਾ ਏ।
ਹੋ ਦੂਰ ਦੂਰ ਤਾਈਂ ਨਾਮ ਬਾਣੀ ਵਾਲੀਆਂ ਮਹਿਕਾਂ ਨੂੰ ਖਿਡਾਉਣਾ ਏ।
ਹੋ ਨਾਨਕ ਦੇ ਲਾਏ ਸਿੱਖੀ ਵਾਲੇ ਬੂਟੇ ਨੂੰ ਪਾਣੀ ਹੋਰ ਪਾਉਣਾ ਏ।
ਦੂਰ ਦੂਰ ਤਾਈਂ ਨਾਮ ਬਾਣੀ ਵਾਲੀਆਂ ਮਹਿਕਾਂ ਨੂੰ ਖਿਡਾਉਣਾ ਏ।
ਸਿੰਜਿਆ ਸੀ ਜਿਹਨੂੰ ਗੁਰਾਂ ਖੂਨ ਨਾਲ ਸੀ, ਸਿੰਜਿਆ ਸੀ ਜਿਹਨੂੰ ਗੁਰਾਂ ਖੂਨ ਨਾਲ ਸੀ, ਵਧੀ ਜਾਵੇ ਬੇਲ ਜੀ।
ਉਹ ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ
ਸੰਗਤਾਂ ਦੇ ਵੱਲ ਜੀ।
ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ
ਸੰਗਤਾਂ ਦੇ ਵੱਲ ਜੀ। ਹੋ
ਉਹ ਜਿਹੜੇ ਕਾਜ ਵਾਸਤੇ ਅਕਾਲ ਪੁਰਖ ਨੇ ਸੌਂਪੀ ਜ਼ਿੰਮੇਵਾਰੀ ਹੈ।
ਓਏ ਉਸੇ ਕਾਜ ਵਾਸਤੇ ਅਸਾਂ ਨੇ ਸੰਗਤੇ ਕਰਨੀ ਤਿਆਰੀ ਹੈ।
ਉਹ ਜਿਹੜੇ ਕਾਜ ਵਾਸਤੇ ਅਕਾਲ ਪੁਰਖ ਨੇ ਸੌਂਪੀ ਜ਼ਿੰਮੇਵਾਰੀ ਹੈ।
ਉਸੇ ਕਾਜ ਵਾਸਤੇ ਅਸਾਂ ਨੇ ਸੰਗਤੇ ਕਰਨੀ ਤਿਆਰੀ ਹੈ।
ਹੋਰ ਉੱਚਾ ਕਰਨਾ ਅਸਾਂ ਨੇ ਅਜੇ, ਹੋਰ ਉੱਚਾ ਕਰਨਾ ਅਸਾਂ ਨੇ ਅਜੇ, ਸਿੱਖੀ ਦਾ ਮਹੱਲ ਜੀ।
ਹੋ ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ
ਸੰਗਤਾਂ ਦੇ ਵੱਲ ਜੀ।
ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ
ਸੰਗਤਾਂ ਦੇ ਵੱਲ ਜੀ। ਹੋ।
ਲਾਹੌਰ, ਦਿੱਲੀ, ਗੁਜਰਾਤ ਤੇ ਦੁਆਰਕਾ ਆਂਧਰਾ ਨੂੰ ਲਿਖ ਤੇ।
ਓ ਇੱਕ ਇੱਕ ਜ਼ਿੰਮੇਵਾਰੀ ਦਿੱਤੀ ਸਭ ਹੈ ਇੱਕ ਇੱਕ ਸਿੱਖ ਤੇ।
ਓ ਲਾਹੌਰ, ਦਿੱਲੀ, ਗੁਜਰਾਤ ਤੇ ਦੁਆਰਕਾ ਆਂਧਰਾ ਨੂੰ ਲਿਖ ਤੇ।
ਇੱਕ ਇੱਕ ਜ਼ਿੰਮੇਵਾਰੀ ਦਿੱਤੀ ਸਭ ਹੈ ਇੱਕ ਇੱਕ ਸਿੱਖ ਤੇ।
ਉਹੀ ਕੰਮ ਲਾਇਆ ਜੁੰਮੇ ਉਸ ਸਿੱਖ ਦੇ, ਉਹੀ ਕੰਮ ਲਾਇਆ, ਉਹੀ ਕੰਮ ਲਾਇਆ ਜੁੰਮੇ ਉਸ ਸਿੱਖ ਦੇ, ਜਿਹੜਾ ਸਕੇ ਝੱਲ ਜੀ।
ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ।
ਸੰਗਤਾਂ ਦੇ ਬਲ ਜੀ।
ਓ ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ।
ਸੰਗਤਾਂ ਦੇ ਬਲ ਜੀ ਹੋ।
ਪਾਰਸ ਜੀ ਸਮਾਂ ਸੱਦੇ ਪਰਵਾਨੇ ਨੂੰ, ਇਹ ਤਾਂ ਧੰਨ ਭਾਗ ਹੈ।
ਫੁੱਲਾਂ ਦੇ ਦੁਆਲੇ ਪਾਰੇ ਵਿੱਚ ਮਸਤੀ ਗਾਉਂਦੇ ਰਹਿੰਦੇ ਰਾਗ ਹੈ।
ਓ ਪਾਰਸ ਜੀ ਸਮਾਂ ਸੱਦੇ ਪਰਵਾਨੇ ਨੂੰ, ਇਹ ਤਾਂ ਧੰਨ ਭਾਗ ਹੈ।
ਫੁੱਲਾਂ ਦੇ ਦੁਆਲੇ ਪਾਰੇ ਵਿੱਚ ਮਸਤੀ ਗਾਉਂਦੇ ਰਹਿੰਦੇ ਰਾਗ ਹੈ।
ਕੌਣ ਜਾਣੇ ਉਹਦੇ ਡੂੰਘੇ ਗੁੱਝੇ ਭੇਤ ਨੂੰ। ਕੌਣ ਜਾਣੇ ਉਹਦੇ ਡੂੰਘੇ ਗੁੱਝੇ ਭੇਤ ਨੂੰ, ਹੈ ਅਨੋਖੀ ਗੱਲ ਜੀ।
ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ।
ਸੰਗਤਾਂ ਦੇ ਬਲ ਜੀ।
ਓ ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ।
ਸੰਗਤਾਂ ਦੇ ਬਲ ਜੀ।
ਓ ਭੇਜ ਕੇ ਹੁਕਮਨਾਮੇ ਗੁਰੂ ਸਾਹਿਬ ਨੇ।
ਸੰਗਤਾਂ ਦੇ ਬਲ ਜੀ।
ਓ ਸੰਗਤਾਂ ਦੇ ਬਲ ਜੀ, ਸੰਗਤਾਂ ਦੇ ਬਲ ਜੀ। ਓ।
ਬਹੁਤ ਬਹੁਤ ਧੰਨਵਾਦ ਹੈ ਸਮੁੱਚੇ ਤੌਰ ਤੇ ਸਾਰੀਆਂ ਹੀ ਸਤਿਕਾਰਯੋਗ ਗੁਰਸਿੱਖ ਸੰਗਤਾਂ, ਜੋ ਆਪ ਜੀ ਮਾਣ ਕਰਦੇ ਹੋ, ਸਤਿਕਾਰ ਕਰਦੇ ਹੋ ਢਾਡੀ ਕੀਰਤਨ ਦਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ। ਆਈਆਂ।